ਸਮੇਂ ਅਕਸਰ ਦੇਖਿਆ ਜਾਂਦਾ ਹੈ ਕਿ ਪਹਿਲਾਂ ਰੱਬ ਨੂੰ ਯਾਦ ਕੀਤਾ ਜਾਂਦਾ ਹੈ ਤੇ ਜੇਕਰ ਉਸ ਤੋਂ ਬਾਅਦ ਯਾਦ ਕੀਤਾ ਜਾਂਦਾ ਹੈ ਤਾਂ ਉਹ ਨੇ ਡਾਕਟਰ, ਜਿਨ੍ਹਾਂ ਤੇ ਲੋਕ ਅੱਖਾਂ ਮੀਚ ਕੇ ਯਕੀਨ ਕਰਦੇ ਹਨ। ਪਰ ਇਹ ਸਭ ਜਾਣਦਿਆਂ ਹੋਇਆਂ ਵੀ ਡਾਕਟਰਾਂ ਦੀਆਂ ਲਾਪਰਵਾਹੀਆਂ ਕਰਕੇ ਕੀਮਤੀ ਜਾਨਾਂ ਇਸ ਸੰਸਾਰ ਤੋਂ ਚਲੀਆਂ ਜਾਂਦੀਆਂ ਹਨ। ਅਜਿਹਾ ਹੀ ਇੱਕ ਮਾਮਲਾ ਰਣਦੀਪ ਹਸਪੀਟਲ ਸਰਨਾ ਵਿਖੇ ਵੇਖਣ ਨੂੰ ਮਿਲਿਆ, ਅ, ਜਿਸ ਵਿੱਚ ਪਰਿਵਾਰ ਦੀ ਪਹਿਲੀ ਬੱਚੀ ਨੇ ਜਨਮ ਲਿਆ, ਪਰ ਡਾਕਟਰ ਅਤੇ ਸਟਾਫ ਦੀਆਂ ਲਾਪਰਵਾਹੀਆਂ ਕਰਕੇ ਬੱਚੀ ਦੀ ਮੌਤ ਹੋ ਗਈ। ਮ੍ਰਿਤਕ ਬੱਚੀ ਦੇ ਪਿਤਾ ਤੂਫਾਨ ਸਿੰਘ ਪਿੰਡ ਚੱਕ ਧਾਰੀਵਾਲ ਨੇ ਡਾਕਟਰਾਂ ਤੇ ਦੋਸ਼ ਲਗਾਇਆ ਅਤੇ ਕਿਹਾ ਕਿ ਮੇਰੀ ਬੱਚੀ ਦੀ ਜਾਨ ਡਾਕਟਰਾਂ ਦੀ ਲਾਪਰਵਾਹੀ ਕਾਰਨ ਹੋਈ ਹੈ। ਮ੍ਰਿਤਕ ਪਰਿਵਾਰ ਮੈਂਬਰਾਂ ਨੇ ਹਸ- ਹਸਪੀਟਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ।
ਮੁਰਦਾਬਾਦ, ਰਣਦੀਪ ਮੁਰਦਾਬਾਦ, ਚੋਰ ਹੈ, ਚੋਰ ਹੈ, ਚੋਰ ਹੈ, ਮੁਰਦਾਬਾਦ, ਮੁਰਦਾਬਾਦ, ਡਾਕਟਰ ਚੋਰ ਹੈ, ਚੋਰ ਹੈ, ਚੋਰ ਹੈ, ਗਗਨ ਡਾਕਟਰ ਚੋਰ ਹੈ, ਚੋਰ ਹੈ, ਚੋਰ ਹੈ, ਰਣਦੀਪ ਮੁਰਦਾਬਾਦ, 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 ਰਣਦੀਪ ਮੁਰਦਾਬਾਦ, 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 ਡਾਕਟਰ ਚੋਰ ਹੈ, ਚੋਰ ਹੈ, ਚੋਰ ਹੈ।
ਪੰਜ ਵਜੇ ਪੰਜ ਵਜੇ ਕੁੜੀ ਹੱਥ ਬਣਾ
ਡਾਕਟਰ ਜੀ ਹੋਰ ਦੀ ਓਪੀਨੀਅਨ ਲੈਣੀ ਇਸ ਤੋਂ ਸਿੱਧਾ ਕਹਿੰਦੇ ਅਸੀਂ ਕਰ ਨਹੀਂ ਸਕਦੇ ਕੰਮ, ਹੋਰ ਕੀ ਦੀ ਓਪੀਨੀਅਨ ਲੈਣੀ?
ਸਭ ਤੋਂ ਪਹਿਲਾਂ ਚੋਰ ਹੈ ਇਹਦਾ।
ਕੁੜੀ ਦੀ ਡੈਥ ਹੋ ਗਈ, ਫਿਰ ਕਹਿੰਦੇ ਕੁੜੀ ਤੈਨੂੰ ਬਾਅਦ ਚੋਂ ਫੜਾਣੀ, ਪਹਿਲਾਂ ਚਾਰ ਹਜ਼ਾਰ ਰੁਪਏ ਦੋ ਸਾਨੂੰ।
ਪੈਸੇ ਮੰਗਦਾ।
ਸਾਡੀ ਮਸ਼ੀਨ ਤੇ ਪੈਸੇ ਦੋ, ਕੁੜੀ ਬਾਅਦ ਚੋਂ ਫੜਾਣੀ ਤੁਹਾਨੂੰ। ਪੈਸੇ ਨਾਲ ਪਿਆਰ ਆ, ਬੱਚੇ ਨਾਲ ਪਿਆਰ ਨਹੀਂ ਇਹਨਾਂ ਨੂੰ।
ਕੋਈ ਪਿਆਰ ਨਹੀਂ ਕਰਦਾ।
ਇਹ ਕਾਹਦੇ ਡਾਕਟਰ ਆ? ਇਹਦਾ ਲਾਇਸੈਂਸ ਕੈਂਸਲ ਕਰੋ, ਰਣਦੀਪ ਹਸਪੀਟਲ ਬੰਦ ਕਰਾਓ।
ਬਸ।
ਜ਼ਿੰਦਗੀ ਨਾ ਖਰਾਬ ਕਰੇ ਕਿਸੇ ਦਾ ਬੱਚੇ ਦਾ।
ਜੇ ਕਿਸੇ ਨੇ ਵੀ ਡਿਲੀਵਰੀ ਕਰਾਣੀ ਆ, ਹੋਰ ਜਿੱਥੇ ਮਰਜ਼ੀ ਕਰਾ ਲਓ, ਰਣਦੀਪ ਹਸਪੀਟਲ ਨਾ ਕਰਾਓ, ਆਪਣਾ ਪ੍ਰੈਸ਼ਰ ਹੀ ਨਾ ਕਰਾਓ ਇੱਥੇ।
ਅਮਰ।
ਜੀ, ਕੱਲ ਇੱਕ ਚੱਕ ਧਾਰੀਵਾਲ ਤੋਂ ਸਾਡੇ ਵਰਕਰ ਨੇ ਆਪਣੇ ਅਕਾਲੀ ਦਲ ਦੇ, ਇਹਨਾਂ ਦੀ ਨੂੰਹ ਜਿਹੜੀ ਇੱਥੇ ਐਡਮਿਟ ਕਰਾਈ, ਬੱਚਾ ਹੋਣ ਵਾਲਾ ਸੀ, ਤਕਰੀਬਨ ਜਿਹੜਾ ਆਪਰੇਟ ਠੀਕ ਹੋ ਗਿਆ ਤੇ ਰਾਤ ਨੂੰ ਜਿਹੜੀ ਬੇਟੀ ਆ ਉਹ ਦੱਸਿਆ ਗਿਆ ਵੀ ਕੋਈ ਢਿੱਲੀ ਹੋ ਗਈ ਕਿਸੇ ਪਾਸੋਂ, ਪਰ ਪਰਿਵਾਰ ਨੂੰ ਸਪਸ਼ਟ ਨਹੀਂ ਕੀਤਾ ਗਿਆ ਵੀ ਬੱਚੀ ਨੂੰ ਪ੍ਰੋਬਲਮ ਕੀ ਹੈ। ਔਰ ਹਨੇਰੇ ਦੇ ਵਿੱਚ ਇੱਥੇ ਕੋਈ ਡਾਕਟਰ ਗਗਨ ਨੇ ਬੱਚਿਆਂ ਵਾਲੇ, ਔਰ ਰਣਦੀਪ ਹਸਪੀਟਲ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਵੀ ਮਰੀਜ਼ ਆਉਂਦਾ ਉਹਦੇ ਪੈਰਵਾਈ ਜਿਹੜੀ ਆ ਉਹ ਇਹਨਾਂ ਦੀ ਜ਼ਿੰਮੇਵਾਰੀ, ਕਿਉਂਕਿ ਡਾਕਟਰ ਇਹਨਾਂ ਨੇ ਰੱਖਿਆ, ਉਹ ਉਹਦਾ ਪਰਿਵਾਰ ਨਾਲ ਕੋਈ ਉਹ ਗੱਲ ਨਹੀਂ। ਜੇ ਬੱ- ਡਾਕਟਰ ਹੀ ਠੀਕ ਨਹੀਂ, ਪਹਿਲਾਂ ਵੀ ਇਦਾਂ ਦੇ ਕੋਈ ਮਿਸਬਿਹੇਵ ਹੋਏ ਨੇ, ਬੱਚਿਆਂ ਦੀ ਡੈਥ ਹੋਈ ਹੈ ਤੇ ਅੱਜ ਫਿਰ ਸਾਡੇ ਪਰਿਵਾਰ ਨਾਲ ਇੱਕ ਇਹ ਕੰਮ ਹੋਇਆ ਹੈ। ਔਰ ਇਹਨਾਂ ਨੂੰ ਇਹੀ ਦੁੱਖ ਹੈ ਕਿ ਜੇ ਕੋਈ ਪ੍ਰੋਬਲਮ ਸੀ ਬੱਚੇ ਨੂੰ, ਸਾਡੇ ਕੋਲ ਤਕਰੀਬਨ ਸਾਰਾ ਇੱਥੇ ਪ੍ਰਬੰਧ ਸੀ ਗੱਡੀ ਦਾ ਜਾਂ ਪੈਸੇ ਪਾਸੋਂ ਜਾਂ ਪਰਿਵਾਰਕ ਮੈਂਬਰਾਂ ਵੱਲੋਂ ਸਾਨੂੰ ਦੱਸਿਆ ਜਾਂਦਾ ਕਿ ਬੱਚੇ ਨੂੰ ਕੋਈ ਪ੍ਰੋਬਲਮ ਹੈ, ਆਪਾਂ ਕਿਤੇ ਅੱਗੇ ਪਿੱਛੇ ਦੂਜੇ ਹਸਪੀਟਲ ਲੈ ਜਾਂਦੇ। ਔਰ ਉਸ ਡਾਕਟਰ ਨੇ ਇੰਨੀ ਕੁ ਗੁੰਡਾਗਰਦੀ ਕੀਤੀ ਕਿ ਜਦੋਂ ਤੱਕ ਬੱਚੇ ਦੀ ਡੈਥ ਨਹੀਂ ਹੋਈ, ਉਦੋਂ ਤੱਕ ਇਹਨਾਂ ਨੂੰ ਦੱਸਿਆ ਹੀ ਨਹੀਂ ਵੀ ਬੱਚੇ ਨੂੰ ਕੀ ਹੋਇਆ। ਸਵੇਰੇ ਆ ਕੇ ਉਹ ਬੱਚੇ ਇਹਨਾਂ ਦੀ ਘਰ ਦੀ ਮਾਤਾ ਨੂੰ ਹੱਥ 'ਚ ਲਿਆ ਕੇ ਇੱਕ ਡੈਥ ਬੱਚਾ ਪੇਸ਼ ਕਰਤਾ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਜੀ। ਇਹ ਡਾਕਟਰ ਨੇ ਇੰਨੀ ਨੇਰਗਤੀ ਲਿਆਂਦੀ ਹੈ। ਜੇ ਨਾ ਡਾਕਟਰ ਥੋੜ੍ਹੀ ਦੇਰ ਦੇ ਵਿੱਚ ਪੇਸ਼ ਹੋਇਆ, ਆਪਾਂ ਡੀਸੀ ਐਸਐਸਪੀ ਸਾਹਿਬ ਨੂੰ ਮਿਲ ਕੇ ਇਹ ਹਸਪੀਟਲ ਦੇ ਉੱਤੇ ਜਿਹੜੀ ਹੈ ਕਾਰਵਾਈ ਕਰਾਵਾਂਗੇ। ਜੇ ਨਾ ਕੀਤੀ ਤਾਂ ਆਪਾਂ ਹੋਰ ਵੱਡੇ ਪੱਧਰ ਤੇ ਇਹਨੂੰ ਧਰਨਾ ਲਾਵਾਂਗੇ ਜੀ।
ਇਹ ਦੱਸਿਆ ਨਹੀਂ ਡਾਕਟਰ ਸਾਹਿਬ ਨੇ ਵੀ ਪਹਿਲਾਂ ਕੋਈ ਪ੍ਰੋਬਲਮ ਹੈਗੀ ਕਿ ਨਹੀਂ ਹੈਗੀ ਬੱਚੇ ਨੂੰ?
ਹਾਂਜੀ,
ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਨਹੀਂ ਵੀ ਕੋਈ ਪ੍ਰੋਬਲਮ ਹੈ?
ਡਾਕਟਰ ਸਾਹਿਬ ਨੇ ਕੁਝ ਦੱਸਿਆ ਹੀ ਨਹੀਂ, ਪ੍ਰੋਬਲਮ ਦੱਸਿਆ ਹੀ ਨਹੀਂ ਵੀ ਕੋਈ ਪ੍ਰੋਬਲਮ ਮੈਨੂੰ। ਸਿਰਫ ਰਾਤ ਨੂੰ ਦੱਸਿਆ ਦੋ ਹਜ਼ਾਰ ਰੁਪਈਆ ਦਿਓ ਜੀ, ਬੱਚਾ ਮਸ਼ੀਨ ਚਲਾਉਣਾ। ਉਹ ਆਲਰੇਡੀ ਜਿੱਥੇ ਮਰਜ਼ੀ ਹਸਪੀਟਲ ਚੱਲ ਜਾਈਏ, ਡਾਕਟਰ ਕਹਿੰਦੇ ਹੀ ਵੀ ਲਾਉਣਾ। ਉਹਨਾਂ ਪ੍ਰੋਬਲਮ ਨਹੀਂ ਇੱਕ ਦੱਸ ਸਕੇ ਵੀ ਬੱਚੇ ਨੂੰ ਪ੍ਰੋਬਲਮ ਕੀ ਹੈ ਜੀ। ਸਾਨੂੰ ਇਹੀ ਗੱਲ ਦਾ ਦੁੱਖ ਹੈ ਕਿ ਜੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਸਾਡੇ ਨਾਲ ਕੋਈ ਸਲਾਹ ਮਸ਼ਵਰਾ ਕਰੋ, ਆਪਾਂ ਕੋਈ ਅੱਗੇ ਪਲਾਨ ਬਣਾਈਏ ਜਾਂ ਅੱਗੇ ਪਿੱਛੇ ਲੈ ਜਾਈਏ। ਬਥੇਰੇ ਹਸਪੀਟਲ ਆ pathankot ਜਾਂ ਅੰਮ੍ਰਿਤਸਰ ਜਾਂ ਜਲੰਧਰ ਨੂੰ ਲੈ ਜਾਂਦੇ।
ਹੁਣ ਡਾਕਟਰ ਕੀ ਕਹਿੰਦੇ ਨੇ? ਕੋਈ ਗੱਲਬਾਤ ਹੋਈ?
ਡਾਕਟਰ ਨੂੰ ਤਕਰੀਬਨ ਦੋ ਘੰਟੇ ਹੋ ਗਏ ਵੇਟ ਕਰਦਿਆਂ ਨੂੰ ਇੱਥੇ। ਮੈਂ ਪੰਜ ਮਿੰਟ 'ਚ ਆ ਗਿਆ, ਮੈਂ ਦੋ ਮਿੰਟ 'ਚ ਆ ਗਿਆ ਜੀ। ਅੰਦਰ ਵੀ ਡਾਕਟਰ ਸਾਹਿਬ ਨੇ, ਜਿਹੜੇ ਇੱਥੋਂ ਡਾਕਟਰ ਰਣਦੀਪ ਨੇ, ਇਹਨਾਂ ਨਾਲ ਗੱਲ ਕੀਤੀ, ਉਹਨਾਂ ਵੀ ਫੋਨ ਫਾਨ ਕੀਤੇ ਨੇ, ਪਰ ਮੈਨੂੰ ਲੱਗਦਾ ਨਹੀਂ ਡਾਕਟਰ ਸਾਹਿਬ ਨੇ ਆਉਣਾ। ਜੇ ਨਹੀਂ ਆਏ ਤੇ ਫਿਰ ਆਪਾਂ ਹਸਪੀਟਲ ਨੂੰ ਜਿਹੜਾ ਤਾਲਾ ਮਾਰਾਂਗੇ, ਪੁਲਿਸ ਦੀ ਹਾਜ਼ਰੀ ਦੇ ਵਿੱਚ ਡੀਸੀ ਸਾਹਿਬ ਨੂੰ ਨਾਲ ਲੈ ਕੇ ਕਾਰਵਾਈ ਕਰਾਵਾਂਗੇ।
ਤੂਫਾਨ ਸਿੰਘ, ਮੈਂ ਪਿੰਡ ਚੱਕ ਧਾਰੀਵਾਲ ਤੋਂ। ਇੱਥੇ ਆਏ ਸੀ ਆਪਾਂ ਐਤਵਾਰ ਤਿੰਨ ਵਜੇ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ ਜਿਹੜੀ ਡੈਥ ਹੋਈ?
ਮੈਂ ਉਹਨਾਂ ਦਾ ਬਾਪ ਹਾਂ। ਤੇ ਉਹਨਾਂ ਨੇ ਇੱਥੇ ਮੈਂ ਐਤਵਾਰ ਆਇਆ ਸੀ ਤਿੰਨ ਕੁ ਵਜੇ ਨਾਲ। ਡਾਕਟਰ ਉਹਨਾਂ ਨੇ ਟ੍ਰੀਟਮੈਂਟ ਕੀਤਾ, ਮਤਲਬ ਲੜਕੀ ਹੋਈ ਚਾਰ ਵਜੇ ਹੋਈ ਲੜਕੀ। ਉਹ ਡਾਕਟਰ ਕਹਿੰਦੇ ਠੀਕ ਹੈ, ਕੋਈ ਦਿੱਕਤ ਨਹੀਂ ਹੈ, ਤੇ ਪੈਸੇ ਲੈਂਦੇ ਪਏ ਰਹੇ। ਟੈਸਟ ਹੋਏ, ਟੈਸਟ ਬਿਲਕੁਲ ਵਧੀਆ, ਕੋਈ ਦਿੱਕਤ ਨਹੀਂ ਟੈਸਟਾਂ 'ਚ। ਤੇ ਸਾਰੀ ਰਾਤ ਮਤਲਬ ਕਿ ਲੜਕੀ ਦੁੱਧ ਵੀ ਪੀਂਦੀ ਰਹੀ, ਸਭ ਕੁਝ ਵਧੀਆ, ਰੋਂਦੀ ਵੀ ਰਹੀ, ਸਭ ਕੁਝ ਹੁੰਦਾ ਰਿਹਾ। ਸਵੇਰੇ ਤਿੰਨ ਵਜੇ ਨਾ ਮੈਂ ਸਾਈਡ 'ਤੇ ਹੋ ਗਿਆ ਗੁੜੀਆ ਤੋਂ, ਮੈਂ ਆਪਣੀ ਵਾਈਫ ਵੱਲ ਚਲ ਗਿਆ। ਤੇ ਇਹਨਾਂ ਨੇ ਸਰ ਬਾਅਦ 'ਚੋਂ ਨਾ ਪਤਾ ਨਹੀਂ ਪੰਜ ਦਸ ਮਿੰਟਾਂ ਬਾਅਦ ਨਾ ਕਹਿੰਦੇ ਕਿ ਗੁੜੀਆ ਤੁਹਾਡੀ ਜ਼ਿਆਦਾ ਸੀਰੀਅਸ ਹੈ। ਮੈਂ ਕਿਹਾ ਦੇਖ ਕੇ ਬਹੁਤ ਜ਼ਿਆਦਾ, ਜਦੋਂ ਦੇਖਿਆ ਨਾ ਮੈਂ ਉਦੋਂ ਹੀ ਕਹਿ ਦਿੱਤਾ ਕਿ ਜ਼ਿਆਦਾ ਪੂਰੀ ਹੋ ਗਏ ਆ। ਡਾਕਟਰ ਸਾਹਿਬ ਜਦੋਂ ਉਹਨੂੰ ਘਰੋਂ ਆਏ ਆ, ਘਰ ਆਉਣ ਤੋਂ ਪਹਿਲਾਂ ਹੀ ਪੂਰੀ ਹੋ ਗਈ ਸੀ। ਮੈਂ ਇੱਥੇ ਸੀ, ਮੈਨੂੰ ਕੋਈ ਦੱਸਦੇ ਗੱਲਬਾਤ ਕਿ ਮੈਂ ਗੱਡੀ ਲੈ ਕੇ ਇੱਥੇ ਸੀ, ਮੈਂ ਦਸ ਪੰਦਰਾਂ ਮਿੰਟ 'ਚ ਬੰਦਾ pathankot ਪਹੁੰਚ ਜਾਂਦਾ। ਪਰ ਇਹਨਾਂ ਨੇ ਮੈਨੂੰ ਡਾਕਟਰ ਨੇ ਹਜੇ ਤੱਕ ਨਹੀਂ ਦੱਸਿਆ ਕਿ ਗੁੜੀਆ ਨੂੰ ਕੀ ਦਿੱਕਤ ਸੀ। ਅੱਜ ਚੌਥਾ ਦਿਨ ਹੋ ਗਿਆ, ਡਾਕਟਰ ਸਾਹਿਬ ਮੇਰੇ ਸਾਹਮਣੇ ਨਹੀਂ ਆਉਂਦਾ ਪਿਆ। ਜੇ ਮੈਂ ਇੱਥੇ ਹੋਵਾਂ, ਡਾਕਟਰ ਸਾਹਿਬ ਉੱਧਰ ਚੱਲ ਜਾਂਦੇ ਆ ਕਿ ਮੈਂ ਉਹ ਗੁੜੀਆ ਦਾ ਬਾਪ ਐ, ਚਲੋ ਕੁਛ ਵੀ ਹੋ ਗਿਆ, ਡਾਕਟਰ ਸਾਹਿਬ ਮੈਨੂੰ ਦੱਸ ਤੇ ਸਕਦੇ ਸੀ ਨਾ ਕਿ ਬੇਟਾ ਇੱਦਾਂ ਦਾ ਗੱਲਬਾਤ ਹੋ ਗਈ। ਡਾਕਟਰ ਸਾਹਿਬ ਹਜੇ ਤੱਕ ਮੈਨੂੰ ਉਹਨਾਂ ਨੇ ਦੱਸਿਆ ਨਹੀਂ, ਕਿਸੇ ਨੇ ਨਹੀਂ।
ਕਾਰਨ ਕਾਰਨ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਕਿਸੇ ਤਰ੍ਹਾਂ ਨਹੀਂ, ਉਹਨਾਂ ਡਾਕਟਰ ਨੇ ਕੋਈ ਕਾਰਨ?
ਗਲਤੀ ਡਾਕਟਰ ਦੀ ਹੈ ਜੀ, ਕੋਈ ਬਿਲਕੁਲ ਕੋਈ ਕਾਰਨ ਨਹੀਂ ਦੱਸਿਆ, ਮੈਨੂੰ ਮਿਲੇ ਨਹੀਂ ਅਜੇ ਤੱਕ। ਮੈਨੂੰ ਛੁੱਟੀ ਮਿਲਣ ਲੱਗੀ ਹੈ, ਅਜੇ ਤੱਕ ਮਿਲੇ ਨਹੀਂ ਹੈ।
ਟ੍ਰੀਟਮੈਂਟ ਕਿਹੜੇ ਡਾਕਟਰ ਕੋਲ ਚੱਲ ਰਿਹਾ?
ਇਹ ਗਗਨ ਡਾਕਟਰ ਹੈ ਤੇ ਉਹਨਾਂ ਨੇ ਸ਼ਾਮ ਨੂੰ ਕਦੋਂ, ਲੜਕੀ ਬਹੁਤ ਵਧੀਆ, ਮੈਂ ਤੁਹਾਨੂੰ ਫੋਟੋ ਦਿਖਾ ਦੇਣਾ, ਲੜਕੀ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਟੈਸਟਾਂ 'ਚ ਕੋਈ ਦਿੱਕਤ ਨਹੀਂ ਹੈ।
ਬੱਚੇ ਦੀ ਮਾਂ ਨੂੰ ਦੱਸ ਦਿੱਤਾ ਹੈ?
ਉਹਨਾਂ ਨੂੰ ਸਰ ਕਿੱਦਾਂ ਦੱਸ ਸਕਦੇ ਦੱਸੋ? ਉਹਨਾਂ ਨੂੰ ਦੱਸ ਸਕਦੇ? ਉਹਨਾਂ ਨੂੰ ਨਹੀਂ ਸਰ ਦੱਸ ਸਕਦੇ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਦੱਸ ਦਾਂਗੇ।
ਹੂੰ ਤੇ ਇਹ ਕਹਿੰਦੇ ਪਹਿਲਾਂ ਵੀ, ਅਹ, ਇੱਥੇ ਪਹਿਲਾਂ ਵੀ ਚੈੱਕ ਕਰਵਾਇਆ?
ਸਰ, ਇੱਥੋਂ ਬਾਹਰ ਦੇ ਕੇਸ ਆਉਂਦੇ, ਕਿਤੇ ਜੰਮੂ ਦੇ ਕੇਸ ਆ ਗਏ ਆ, ਉਹਨਾਂ ਨਾਲ ਹੋ ਗਿਆ, ਉਹ ਦੱਸਦੇ ਨਹੀਂ ਆ ਕਿ ਏਡੀ ਦੂਰੋਂ ਆਏ ਹੁੰਦੇ ਆ, ਦੋ ਜਣੇ ਆਉਂਦੇ ਆ, ਉਹ ਫਿਰ ਕੀ ਦੱਸ ਸਕਦੇ ਆ। ਬਹੁਤ ਕੇਸ ਹੋਏ ਇੱਦਾਂ ਦੇ, ਇਹਨਾਂ ਦੇ ਨਾਲ ਦੇ ਸਾਰੇ ਦੱਸਦੇ ਪਏ।
ਨਹੀਂ, ਤੁਹਾਡੇ ਨਾਲ ਵੀ ਪਹਿਲਾਂ ਕੋਈ ਇਦਾਂ ਦੀ ਹਾਦਸਾ ਹੋਇਆ ਇਸ ਹਸਪਤਾਲ 'ਚ ਪਹਿਲਾਂ ਵੀ ਇਸ ਤੋਂ ਪਹਿਲਾਂ?
ਮੈਂ ਕਿਹਾ ਸਾਡੇ ਪਿੰਡ ਧਾਰੀਵਾਲ 'ਚ ਬਹੁਤ ਹਾਦਸੇ ਹੋਏ ਆ।
ਹੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੇਰੇ ਮੰਗ ਕਰਦੇ ਆ ਕਿ ਕਿਸ ਕੱਲ੍ਹ ਨੂੰ ਕਿਸੇ ਨਾਲ ਨਾ ਧੋਖਾ ਹੋਏ, ਕਿ ਡਾਕਟਰ ਵੀ ਡਾਕਟਰ ਬਣਾਏ, ਇਹਨਾਂ ਦਾ ਪਤਾ ਨਹੀਂ ਲਾਇਸੈਂਸ ਵੀ ਹੈਗਾ ਕਿ ਨਹੀਂ, ਕਿ ਲਾਇਸੈਂਸ ਵੀ ਚੈੱਕ ਕੀਤਾ ਜਾਵੇ।
ਹੂੰ
ਮੈਂ ਬੇਟੀ ਦਾ ਚਾਚਾ ਸੀ, ਜਿਹੜੀ ਬੇਟੀ ਦਾ ਡੈਥ ਹੋਈ ਹੈ, ਠੀਕ ਹੈ ਜੀ। ਆਪਾਂ ਸ਼ਾਮ ਨੂੰ ਲੈ ਕੇ ਆਏ ਸੀ ਐਤਵਾਰ ਇੱਥੇ, ਠੀਕ ਹੈ। ਬੱਚੀ ਠੀਕ ਸੀ ਜਦੋਂ ਡਿਲੀਵਰੀ ਹੋਈ ਹੈ, ਬੱਚੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੇ ਸਾਨੂੰ ਕਿਹਾ ਵੀ ਬਸ ਭਾਫ ਦੇਣੀ ਹੈ, ਦੋ ਮਿੰਟ ਮਸ਼ੀਨ ਚਲਾਉਣੀ ਹੈ। ਆਪਾਂ ਕਿਹਾ ਕੋਈ ਗੱਲ ਨਹੀਂ, ਲਾ ਲਓ। ਆਪਾਂ ਚੱਕੀ ਵੀ ਨਹੀਂ। ਬਾਅਦ 'ਚ ਇਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ ਵੀ ਜਾਂ ਬਿਮਾਰ ਆ ਜਾਂ ਕੁਛ ਵੀ ਹੈ। ਰਾਤ ਪੈ ਗਈ, ਠੀਕ ਹੈ ਜੀ। ਰਾਤ ਨੂੰ ਇਹਨਾਂ ਨੇ ਬ- ਬੱਚੀ ਠੀਕ ਹੈ, ਰੋਂਦੀ ਸੀ, ਤ- ਚੁੱਪ ਹੋ ਜਾਂਦੀ ਸੀ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਨਾਂ ਨੇ ਬੱਚੀ ਨੂੰ ਪਤਾ ਨਹੀਂ ਕੀ ਕੀਤਾ, ਕੀ ਹੋਇਆ। ਬਾਅਦ ਚੋਂ ਬ੍ਰਦਰ ਮੇਰੇ ਇੱਥੇ ਸੀ, ਬ੍ਰਦਰ ਮੇਰੇ ਆਪਣੀ ਵਾਈਫ ਕੋ ਗਏ ਆ ਤੇ ਉਹ ਵਾਪਸ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਇੱਧਰ ਆ ਜਾਓ, ਤੁਹਾਡੀ ਕੁੜੀ ਬਿਮਾਰ ਜ਼ਿਆਦਾ ਆ। ਵੀ ਪਹਿਲਾਂ ਸਾਨੂੰ ਕੁਛ ਨਹੀਂ ਦੱਸਿਆ, ਬਿਮਾਰ ਹੈ ਹੀ ਵੀ ਨਹੀਂ ਸੀ, ਤੇ ਕਹਿੰਦੇ ਵੀ ਬਿਮਾਰ ਆ ਤੁਹਾਡੀ ਬੇਟੀ। ਤੇ ਜਦੋਂ ਆਪਾਂ ਸਰ ਆਪਾਂ ਪਹੁੰਚੇ ਤੇ ਦੇਖਿਆ ਤੁਹਾਡੀ ਕੁੜੀ ਖਤਮ ਹੋ ਗਈ ਦੀ ਸੀ।
ਸਰ, ਇਸ ਤਰ੍ਹਾਂ ਹੈ, ਇਹ ਬੱਚਾ ਜਿਸ ਨੂੰ ਅੱਜ ਤੋਂ ਚਾਰ ਦਿਨ ਪਹਿਲਾਂ ਪੈਦਾ ਹੋਇਆ ਸੀ, ਇਹ ਰੈਸਪੀਰੇਟਰੀ ਡਿਸਟ੍ਰੈਸ ਦੀ ਪ੍ਰੋਬਲਮ ਦੇ ਨਾਲ ਇਹ ਡਿਲੀਵਰ ਹੋਇਆ। ਜਦੋਂ ਕਈ ਵਾਰੀ ਬੱਚਾ ਜਿਹੜਾ ਹੈਗਾ ਅੰਦਰ ਪ੍ਰੈਸ਼ਰ ਨਾਲ ਡਾਊਨ ਹੁੰਦਾ ਹੈ, ਇਹਦੇ ਪਲੇਟਲੈਟ ਬੱਚੇ ਦੇ ਘੱਟ ਸੀ। ਪਲੇਟਲੈਟ ਡਾਊਨ ਹੋਣ ਦੇ ਕਰਕੇ, ਇਨਫੈਕਸ਼ਨ ਹੋਣ ਦੇ ਕਰਕੇ ਸਾਹ ਦੀ ਤਕਲੀਫ ਕਾਫੀ ਜ਼ਿਆਦਾ ਸੀ ਬੱਚੇ ਨੂੰ। ਬੱਚਾ ਆਕਸੀਜਨ ਤੇ ਸੀ ਇਹਨਾਂ ਦਾ, ਠੀਕ ਹੈ ਜੀ, ਆਕਸੀਜਨ ਤੇ ਸੀ ਇਹਨਾਂ ਦਾ। ਇਹਨਾਂ ਨਾਲ ਸਾਰੀ ਡਿਸਕਸ ਕੀਤੀ ਗਈ ਹੈ ਜੀ ਇਸ ਬੱਚੇ ਦੇ ਬਾਰੇ। ਆਹ ਦੇਖੋ, ਇਹਦੀ ਜੰਮ ਦੀ ਰਿਪੋਰਟ ਜਿਹੜੀ ਹੈਗੀ ਆ ਅਠਾਈ ਹਜ਼ਾਰ ਦੋ ਸੌ ਟੀ ਐਲ ਸੀ ਸੀ ਜੀ, ਠੀਕ ਹੈ। ਇਨਫੈਕਸ਼ਨ ਕਾਫੀ ਜ਼ਿਆਦਾ ਸੀ ਸਰ ਇਹਨੂੰ, ਔਰ ਇਹਦੀ ਫਸਟ ਜਿਹੜਾ ਸੈਂਪਲ ਦਿੱਤਾ ਗਿਆ ਉਹਦੇ ਚ ਪਲੇਟਲੈਟ ਕਾਊਂਟਸ ਸੰਤਾਲੀ ਹਜ਼ਾਰ ਸੀ। ਜਦੋਂ ਵੀ ਮਤਲਬ ਕਿਸੇ ਬੱਚੇ ਦੀ ਪਲੇਟਲੈਟ ਡਾਊਨ ਹੋਣ, ਉਹਨੂੰ ਬਲੀਡਿੰਗ ਕਦੀ ਵੀ ਹੋ ਸਕਦੀ ਹੈ, ਠੀਕ ਹੈ ਜੀ। ਰਾਤ ਨੂੰ ਇਹਨੂੰ ਅਰਾਊਂਡ ਵਾਈਟਲ ਜਿਹੜੇ ਰਿਪੋਰਟਸ ਨੇ, ਲੜਕੀ ਨੇ ਸਾਡੇ ਸਟਾਫ ਨੇ ਨੋਟ ਕੀਤਾ, ਚਾਰ ਵਜੇ ਤੱਕ, ਅੱਠ ਵਜੇ ਤੱਕ ਇਹਦਾ ਫੀਵਰ ਨਹੀਂ ਸੀ। ਦੋ ਵਜੇ ਰਾਤ ਨੂੰ ਸੌ ਬੁਖਾਰ ਆਇਆ, ਤਿੰਨ ਵਜੇ ਇੱਕ ਸੌ ਤਿੰਨ ਬੁਖਾਰ ਆਇਆ, ਉਸ ਤੋਂ ਬਾਅਦ ਸਾਢੇ ਤਿੰਨ ਵਜੇ ਇੱਕ ਸੌ ਚਾਰ ਬੁਖਾਰ ਆਇਆ। ਹਾਈ ਗ੍ਰੇਡ ਫੀਵਰ ਹੋਣ ਕਰਕੇ ਇਹ ਬੱਚਾ ਕਾਰਡੀਅਕ ਅਰੈਸਟ ਹੋਇਆ ਤੇ ਜੀ ਆਈ ਬਲੀਡ ਹੋਇਆ। ਦਿਮਾਗ 'ਚ ਬਲੀਡਿੰਗ ਹੋਣ ਦੇ ਕਾਰਨ ਇਹਦੀ ਡੈਥ ਹੋਈ ਹੈ। ਇਹ ਚੀਜ਼ਾਂ ਘਰਦਿਆਂ ਨੂੰ ਐਕਸਪਲੇਨ ਅਸੀਂ ਕੀਤੀਆਂ ਜੀ ਪੂਰੀ।
ਸਰ, ਜੇ ਤੁਸੀਂ ਐਕਸਪਲੇਨ ਕੀਤੀਆਂ, ਘਰਦਿਆਂ ਦਾ ਆਰੋਪ ਆ ਕਿ ਜੇ ਸਾਨੂੰ ਦੱਸ, ਤੁਸੀਂ ਘਰਦਿਆਂ ਨੂੰ ਸੈਕੰਡ ਓਪੀਨੀਅਨ ਵਾਸਤੇ ਜਿਹੜਾ ਆਰੋਪ ਹੈ ਕਿ ਤੁਸੀਂ ਨਹੀਂ ਦੱਸਿਆ।
ਜਦੋਂ ਮੇਰੀ ਨਹੀਂ ਸਰ, ਮੇਰੀ ਗੱਲਬਾਤ ਹੋਈ ਸੀ, ਮੇਰੀ ਗੱਲਬਾਤ ਹੋਈ ਸੀ, ਮੈਂ ਇਹਨਾਂ ਨੂੰ ਕਿਹਾ ਸੀ, ਕਹਿੰਦੇ
ਚੁੱਪ ਕਰ, ਚੁੱਪ ਕਰ, ਇੱਕ ਮਿੰਟ ਬੋਲਣਾ ਨਹੀਂ ਤੁਸੀਂ ਤੁਸੀਂ ਬੋਲ ਕੋਈ ਬੋਲਣਾ ਬਸ। ਪਰ ਇਹਨਾਂ ਦੀ ਗੱਲ ਹੋਣ ਦੋ,
ਤੁਹਾਡੀ ਗੱਲਬਾਤ ਕਿਹਦੇ ਨਾਲ ਹੋਈ ਸੀ?
ਕਿ ਮੈਂ ਕਿਹਾ ਤੁਸੀਂ
ਪਰਿਵਾਰ ਦੇ ਕਿਹੜੇ ਮੈਂਬਰ ਨਾਲ ਹੋਈ ਸੀ?
ਉਹ ਆਪੇ ਦੱਸਣਗੇ।
ਇਹਨਾਂ ਦਾ ਜਿਹੜਾ ਸਾਡਾ ਸਟਾਫ ਹੈ ਲੜਕਾ ਰੋਸ਼ਨ ਤੇ ਕੌਸ਼ਲ, ਦੋ ਮੁੰਡੇ ਨੇ, ਉਹਨਾਂ ਨੇ ਕੌਸ਼ਲ ਨੇ ਵੀ ਫੋਨ ਤੇ ਕਿਹਾ। ਮੈਂ ਕਿਹਾ ਬੱਚੇ ਇਹਨਾਂ ਨੂੰ
ਡਾਕਟਰ ਸਾਹਿਬ, ਪਰਿਵਾਰ ਦੇ ਕਿਸ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਬਸ ਉਹ ਗੱਲ
ਕਾਕੇ ਤੁਹਾਡੇ ਨਾਲ ਵੀ ਹੋਈ ਸੀ ਕਿ ਹਾਇਰ ਸੈਂਟਰ 'ਚ ਗੱਲ
ਸਰ ਮੇਰੇ ਨਾਲ ਨਹੀਂ ਗੱਲ
ਤੁਸੀਂ ਦੱਸੋ ਕਦੋਂ ਹੋਈ ਸੀ, ਇਹ ਦੱਸੋ ਕਦੋਂ ਹੋਈ
ਕਰਕੇ ਤੁਸੀਂ,
ਸਰ, ਗੱਲ ਨਹੀਂ ਹੋਈ ਮੇਰੇ ਨਾਲ।
ਸੀ?
ਤੁਸੀਂ ਮੈਨੂੰ ਮਿਲੇ ਵੀ ਨਹੀਂ।
ਠੀਕ ਹੈ ਨਾ
ਤੁਸੀਂ
ਮਰੀਜ਼ ਦੀ ਜਾਂ ਕਿਸੇ
ਤੁਸੀਂ
ਘਰੇ ਘਰੇ
ਪੇਸ਼ੈਂਟ ਦੀ ਕਿਸੇ ਮਰੀਜ਼ ਦੀ ਪੇਸ਼ੈਂਟ ਦੀ ਹਾਲਤ
ਕਦੀ ਕਹਿੰਦੇ ਉਹਨੂੰ ਮਿਲੇ, ਕਦੀ ਕਹਿੰਦੇ
ਆਹ ਕੋਈ ਨਹੀਂ ਬੋਲਣਾ ਬਿਲਕੁਲ, ਉਹ ਅਸੀਂ ਵੇਖਣਾ।
ਕ੍ਰਿਟੀਕਲ ਹੋਵੇ ਤੇ ਡਾਕਟਰ ਉਹਨਾਂ ਨੂੰ ਅਹ, ਉਹਨਾਂ ਨੂੰ ਜਿਹੜਾ ਆ ਸਾਈਨ ਕਰਵਾਉਂਦੇ ਆ ਜਾਂ ਉਹਨਾਂ ਨੂੰ ਸੈਕੰਡ ਜਿਹੜੀ ਆ ਅਹ, ਕਿਤੇ ਹੋਰ ਓਪੀਨੀਅਨ ਲੈਣ ਵਾਸਤੇ ਕਹਿੰਦੇ ਨੇ।
ਸਰ? ਸਾਈਨ ਇਹਨਾਂ ਦੇ ਹੋਏ ਆ, ਸਾਈਨ ਇਹਨਾਂ ਦੇ।
ਮੈਂ ਤੁਹਾਨੂੰ ਬ- ਅਹ, ਦੁਬਾਰਾ ਪੁੱਛ ਰਿਹਾ ਸੀ ਵੀ ਤੁਹਾਡੇ
ਮੈਂ ਇਹਨਾਂ ਨਾਲ ਗੱਲ ਵੀ ਕੀਤੀ, ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਸਰ ਅਸੀਂ ਮਾਰਨਿੰਗ 'ਚ ਅਗਰ ਸੈਂਪਲ ਰਿਪੀਟ ਕਰਕੇ ਦੇਖਦੇ।
ਸਰ, ਉਹਨਾਂ ਦੇ ਫਾਦਰ ਨਾਲ ਗੱਲ ਹੋਈ ਸੀ ਤੁਹਾਡੀ?
ਇਹਨਾਂ ਨਾਲ ਹੋਈ ਗੱਲ, ਇਹਨਾਂ ਨਾਲ ਗੱਲ ਹੋਈ ਸੀ
ਗ੍ਰੈਂਡਫਾਦਰ ਨਾਲ ਗੱਲ?
ਨਹੀਂ ਸਰ, ਨਹੀਂ ਗੱਲ ਤੁਸੀਂ ਕੀਤੀ ਨਹੀਂ ਸਰ, ਮੈਨੂੰ ਮਿਲੇ ਨਹੀਂ।
ਸਰ। ਫਾਦਰ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਸਿਜ਼ੇਰੀਅਨ ਜਿਹੜਾ ਕੀਤਾ ਉਹ, ਹਾਂਜੀ, ਆਹ ਦੇਖੋ ਸਾਹਮਣੇ ਨੇ
ਸਰ, ਮੈਂ ਬੇਨਤੀ ਪੂਰਵਕ ਪੁੱਛ ਰਿਹਾ ਜੀ, ਜਿਹੜੀ ਜਿਹੜੀ ਲੜਕੀ ਦਾ ਤੁ- ਇਹਨਾਂ ਨਾਲ ਗੱਲਬਾਤ ਤੁਹਾਡੀ ਹੋਈ ਸੈਕੰਡ ਓਪੀਨੀਅਨ ਵਾਸਤੇ?
ਸਰ। ਜਦੋਂ ਇਹਨਾਂ ਦੀ ਮਾਤਾ ਜੀ ਅੰਦਰ ਆਏ ਆ, ਮਾਤਾ ਜੀ ਨੂੰ ਕਿਹਾ ਬੱਚਾ ਮਾਤਾ ਜੀ ਮਸ਼ੀਨ 'ਚ ਰੱਖਿਆ ਸੀ, ਬੱਚੇ ਨੂੰ ਸਾਹ ਦੀ ਤਕਲੀਫ ਹੈ, ਇਹਦੇ ਟੈਸਟ ਹੋਣੇ ਆ, ਟੈਸਟਾਂ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਟਰੀਟ ਕਰਨਾ। ਫਿਰ ਉਸ ਤੋਂ ਬਾਅਦ ਗੱਲ ਹੋਈ ਹੈ ਕਿ ਬੱਚੇ ਦੇ ਪਲੇਟਲੈਟ ਡਾਊਨ ਹੈ। ਇਹਨਾਂ ਨੇ ਖੁਦ ਕਿਹਾ ਸਰ ਅਸੀਂ ਚੌਵੀ ਘੰਟੇ ਬੱਚਾ ਇੱਥੇ ਰੱਖਣਾ।
ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਹੋ ਵੀ ਟੀ ਐਲ ਸੀ ਜਿਹੜੇ ਸੀਗੇ ਉਹਨਾਂ ਦੇ ਵੱਧ ਸੀਗੇ ਬੱਚੇ ਦੇ।
ਅਠਾਈ ਹਜ਼ਾਰ ਦੋ ਸੌ ਟੀ ਐਲ ਸੀ ਸੀ ਸਰ।
ਠੀਕ ਹੈ ਜੀ। ਅਹ ਜੇਕਰ ਇੰਨਾ ਟੀ ਐਲ ਸੀ ਵੱਧ ਸੀਗਾ, ਤੁਸੀਂ ਉਹਨੂੰ ਖੁਦ ਹੀ ਅਹ, ਠੀਕ ਕਰ ਰਹੇ ਸੀਗੇ ਜਾਂ ਸੈਕੰਡ ਕਿਸੇ ਡਾਕਟਰ ਤੋਂ ਕੋਲੋਂ ਸਲਾਹ?
ਸਰ ਦੇਖੋ, ਇਹ ਡਾਕਟਰ ਰਣਦੀਪ ਨੇ ਕੇਸ ਸਟੈਂਡ ਕੀਤਾ ਹੋਇਆ ਤੇ ਪੀਡੀਆ ਡਿਪਾਰਟਮੈਂਟ ਮੇਰੇ ਕੋਲ ਆਇਆ ਸੀ ਬਾਅਦ 'ਚ, ਠੀਕ ਹੈ ਨਾ?
ਉਹਦੀ ਗੱਲ ਛੱਡ ਤੁਸੀਂ, ਉਹਦੀ ਗੱਲ ਕਰਨੀ।
ਠੀਕ ਹੈ।
ਸਰ, ਕਿਸੇ ਹੋਰ ਡਾਕਟਰ ਕੋਲੋਂ ਤੁਸੀਂ ਸਲਾਹ ਲਈ ਜੀ ਵੀ ਜੇਕਰ ਤੁਹਾਡੇ ਕੋਲ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ ਤੇ ਤੁਸੀਂ ਕਿਸੇ ਹੋਰ ਡਾਕਟਰ ਨਾਲ ਸਲਾਹ ਕੀਤੀ?
ਤੇ ਸਰ ਮੈਂ ਇਹਨਾਂ ਨੂੰ ਕਿਹਾ ਸੀ,
ਜੇ ਕੀਤੀ ਤਾਂ ਉਹਦਾ ਡਾਕਟਰ ਦਾ ਨਾਮ ਕੀ ਹੈ?
ਨਹੀਂ, ਉਹ ਤੇ ਇਹਨਾਂ ਨੇ ਕਿਹਾ ਸੀ, ਤੁਸੀਂ ਕਿਸੇ ਹੋਰ ਡਾਕਟਰ ਕੋਲ, ਜਿੱਦਾਂ ਐਮਰਜੈਂਸੀ ਸੀਗੀ, ਕਿਸੇ ਹੋਰ ਡਾਕਟਰ ਦੀ ਸਲਾਹ ਲਈ?
ਸਰ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਾਇਰ ਸੈਂਟਰ 'ਚ ਕਿਤੇ ਸ਼ਿਫਟ ਕਰਨਾ ਚਾਹੁੰਦੇ ਬੱਚਾ, ਤੁਸੀਂ ਕਰ ਸਕਦੇ ਹੋ ਸਰ। ਇਹਨਾਂ ਨੇ ਇਹ
ਉਹ ਚੁੱਪ,
ਇੰਨੀ ਗੱਲ
ਇਹਨਾਂ ਦੇ
ਤੁਸੀਂ ਕਿਹਾ ਕਿਹਨੂੰ ਉਹਦਾ?
ਤੁਸੀਂ ਚੁੱਪ ਕਰੋ ਯਾਰ, ਇੱਕ ਮਿੰਟ ਚੁੱਪ, ਤੁਸੀਂ ਉਹਨੂੰ ਬੋਲਣ ਦੇ ਪਹਿਲਾਂ ਆਪਾਂ ਬਾਅਦ 'ਚ ਦੱਸਾਂਗੇ।
ਇਹਨਾਂ ਨੇ ਦੇਖੋ ਸਰ, ਇਹਨਾਂ ਨੇ ਇਹਨਾਂ ਦੇ ਵਰਡਿੰਗ ਸੀ ਕਿ ਸਰ ਚੌਵੀ ਘੰਟੇ ਅਸੀਂ ਬੱਚਾ ਇੱਥੇ ਰੱਖਦੇ ਹਾਂ, ਉਸ ਤੋਂ ਬਾਅਦ ਅਗਰ ਫਿਰ ਵੀ ਸੈੱਲ ਡਾਊਨ ਆਉਂਦੇ ਆ, ਫਿਰ ਅਸੀਂ ਅੱਗੇ ਪੇਸ਼ੈਂਟ ਨੂੰ ਸ਼ਿਫਟ ਕਰ ਲਾਂਗੇ ਜੀ।
ਨਹੀਂ ਭਾਈ, ਇਹਨਾਂ ਦੀ ਪਹਿਲਾਂ ਸੁਣਨੀ ਪਹਿਲਾਂ
ਠੀਕ, ਸਾਈਨ ਹੋਏ ਆ ਫਾਈਲ ਤੇ, ਤੁਹਾਨੂੰ ਸਭ ਕੁਝ ਦੱਸਿਆ ਗਿਆ, ਤਾਂ ਹੀ ਸਾਈਨ ਤੇ ਤੁਸੀਂ ਫਾਈਲ ਤੇ ਸਾਈਨ ਕੀਤੇ।
ਤੁਸੀਂ ਤੁਸੀਂ ਪਹਿਲਾਂ ਆਪਣੀ ਪੂਰੀ ਦੱਸ ਦਿਓ, ਬਾਕੀ ਆਪਾਂ ਬਾਅਦ 'ਚ।
ਸਰ, ਉਹਨਾਂ ਦੇ
ਦੇਖੋ ਵੀਰ ਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਜਿਹੜੇ ਸਾਈਨ ਹੋਏ ਆ, ਕੀ ਗੱਲ ਫਾਦਰ ਨੇ ਬਿਨਾਂ ਪੜ੍ਹੇ ਸਾਈਨ ਕੀਤੇ ਇੱਥੇ ਕਿ ਬੱਚੇ ਨੂੰ ਪ੍ਰੋਬਲਮ ਹੈ ਜੀ, ਅਸੀਂ ਤਾਂ ਐਡਮਿਸ਼ਨ ਕਰ ਰਹੇ ਹਾਂ? ਅਸੀਂ ਕੋਈ ਇਦਾਂ ਥੋੜੀ ਬੱਚਾ ਮਸ਼ੀਨ 'ਚ ਰੱਖ ਦਾਂਗੇ।
ਤੇ ਸਰ ਤੁਸੀਂ ਆਪ ਹੀ ਤੇ ਕਿਹਾ ਸੀ ਦੋ ਘੰਟੇ ਰੱਖਣਾ ਬੱਚੇ ਨੂੰ, ਉਹ ਦੇਣੀ ਹੈ
ਠੀਕ ਨੇ,
ਇਹ ਦੋ ਘੰਟੇ ਦੀ ਗੱਲ ਨਹੀਂ ਹੋਈ।
ਫੀਡ ਦੇਣੀ ਹੈ, ਤੁਸੀਂ ਆਪ ਹੀ ਤਾਂ ਕਿਹਾ ਸੀ ਦੋ ਘੰਟੇ। ਜੇ ਤੁਹਾਨੂੰ
ਤੁਸੀਂ ਸੁਣਿਓ, ਤੁਸੀਂ ਕਿਹਨੂੰ ਮੰਨਦੇ ਹੋ?
ਅੰਮ੍ਰਿਤ
ਮੈਂ ਮੰਨਦੇ ਨਾ ਬਾਬੇ ਸਿਰ ਤੇ ਚੜ੍ਹ ਜਾ ਕੇ ਬਾਬੇ ਸਿਰ ਤੇ ਸਹੁੰ ਖਾ ਕੇ ਕਹਿ
ਮੈਂ ਕਿਹਾ ਜੀ, ਚਲੋ
ਪਤਾ ਕੀ ਜੇਕਰ ਤੁਸੀਂ ਦੱਸੋ ਨਾ ਕਿਹਨੂੰ ਕਿਹਾ ਸੀ, ਆਪ
ਦਿਓ ਤੁਸੀਂ ਕਿਹਨੂੰ ਕਿਹਾ?
ਮੈਂ ਕਿਹਾ
ਕੋ ਨਹੀਂ ਕਿਹਾ।
ਜਿਹੜੇ ਮੇਰੇ ਬੱਚੇ ਨੂੰ ਕਿਸੇ ਨੇ ਵੀ ਕਿਹਾ, ਮੇਰੇ ਘਰ ਦੀ ਨੂੰ ਕਿਹਾ ਜਾਂ ਕਿਸੇ ਨੂੰ ਕਿਹਾ, ਤੇ ਮੈਂ ਜ਼ਿੰਮੇਵਾਰ ਹਾਂ।
ਦੇਖੋ ਸਰ, ਅਸੀਂ ਸਰ ਅਸੀਂ ਤੁਹਾਡੇ ਕੋਲ
ਮੈਂ ਤੁਸੀਂ ਤਾਂ ਮੈਂ ਚਾਰ ਵਜੇ ਤੁਹਾਡੇ ਕੋਲ ਮੈਂ ਗਿਆ, ਤੁਸੀਂ ਮੈਨੂੰ ਮੈਦਾਨ ਬਾਹਰ ਕੱਢਤਾ। ਤੁਸੀਂ ਪਰੇਡ ਕਰੀ ਜਾਣੇ ਕਰੀ ਜਾਣੇ ਪਰੇਡ ਤੁਸੀਂ।
ਸਰ, ਉਹਨੂੰ
ਤੁਸੀਂ ਆਪਰੇਟ ਹੀ ਕਰਦੇ, ਤੁਸੀਂ ਮੈਨੂੰ ਬਾਹਰ ਕੱਢਤਾ ਤੁਸੀਂ।
ਆਪਰੇਟ ਨਹੀਂ ਕੀਤਾ, ਉਹਨੂੰ ਵੈਂਟੀਲੇਟਰ ਲੱਗੀ ਹੋਣ ਦੀ ਸੀ ਬੱਚੇ ਦੇ ਅੰਦਰ।
ਇਹ ਬਾਬਾ ਆਂਡੇ ਜੀ, ਮੈਨੂੰ ਬਾਹਰ ਕੱਢਤਾ ਇਹਨਾਂ ਨੇ, ਬਾਹਰ ਚੱਲ ਆਇਆ। ਤੁਸੀਂ ਮੈਨੂੰ ਉਹ ਕਹਿੰਦੇ ਕਿ ਬੱਚਾ ਲੈ ਜਾਓ ਹੋਰ।
ਗੱਲ ਪਤਾ ਕੀ ਹੈ, ਜਿਹੜੀ ਦੱਸਦੇ ਆ ਨਾ।
ਦੇਖੋ, ਮੇਰੇ ਕੋਲ ਪੈਸੇ ਦੀ ਕਮੀ ਨਹੀਂ ਹੈਗੀ ਤੇ ਤੁਸੀਂ ਇੱਕ ਵਾਰੀ ਕਹਿ ਤਾ ਕਿ ਬੱਚਾ ਲੈ ਜਾਓ।
ਇੱਕ ਮਿੰਟ, ਗੱਲ ਪਤਾ ਕੀ ਹੈ, ਜਦੋਂ ਆਪਾਂ ਜਦੋਂ।
ਉਹ ਕਰਕੇ ਕਹਿੰਦੇ ਬਾਬੇ ਸਿਰ ਦੀ।